ਪੰਜਾਬ ਜੋ ਸਦੀਆਂ ਤੋਂ ਆਪਣੀ ਉਪਜਾਊ ਧਰਤੀ ਅਤੇ ਖੇਤੀ ਲਈ ਮਸ਼ਹੂਰ ਰਿਹਾ, ਹੁਣ ਇੱਕ ਨਵਾਂ ਇਤਿਹਾਸ ਲਿਖ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਨੂੰ ਮਿਲਿਆ ਹੈ ਦੇਸ਼ ਦੀ Industrial Capital ਦਾ ਦਰਜਾ। ਹੁਣ ਪੰਜਾਬ ਤੇਜ਼ੀ ਨਾਲ ਭਾਰਤ ਦਾ ਨਵਾਂ ਮੈਨੂਫੈਕਚਰਿੰਗ ਡੈਸਟੀਨੇਸ਼ਨ ਬਣਦਾ ਜਾ ਰਿਹਾ ਹੈ। ਮਾਰਚ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਪੰਜਾਬ ਨੂੰ ਮਿਲੇ ਨੇ ਇੱਕ ਦਸ਼ਮਲਵ ਤੇਈ ਲੱਖ ਕਰੋੜ ਰੁਪਏ ਤੋਂ ਵੱਧ ਦੇ ਨਿਵੇਸ਼ ਦੇ ਪ੍ਰਸਤਾਵ, ਜਿਨ੍ਹਾਂ ਨਾਲ ਚਾਰ ਦਸ਼ਮਲਵ ਸੱਤ ਲੱਖ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲ ਰਹੇ ਨੇ। ਆਈਓਐਲ ਕੈਮੀਕਲਜ਼ ਵੱਲੋਂ ਬਰਨਾਲਾ ਵਿੱਚ ਇੱਕ ਹਜ਼ਾਰ ਇੱਕ ਸੌ ਤੇਤੀ ਕਰੋੜ ਦਾ ਨਿਵੇਸ਼ ਅਤੇ ਅਤੇ ਨੈਸਲੇ, ਕਾਰਗਿਲ, ਡੈਨੋਨ ਵਰਗੀਆਂ ਗਲੋਬਲ ਕੰਪਨੀਆਂ ਦੀ ਹਾਜ਼ਰੀ ਦਰਸਾਉਂਦੀ ਹੈ ਕਿ ਦੁਨੀਆ ਦਾ ਭਰੋਸਾ ਹੁਣ ਪੰਜਾਬ ਦੇ ਉੱਪਰ ਮੁੜ ਤੋਂ ਬਣਨਾ ਸ਼ੁਰੂ ਹੋ ਚੁੱਕਿਆ ਹੈ। ਮਾਨ ਸਰਕਾਰ ਵੱਲੋਂ ਲਾਲ ਫੀਤਾਸ਼ਾਹੀ ਦੀਆਂ ਜ਼ੰਜੀਰਾਂ ਤੋੜ ਕੇ ਕਾਰੋਬਾਰ ਲਈ ਸੌਖੀ ਪ੍ਰਣਾਲੀ ਬਣਾਈ ਗਈ ਹੈ। ਹੁਣ ਨਿਵੇਸ਼ਕਾਂ ਲਈ ਲਾਇਸੈਂਸ ਉੱਤੇ ਪ੍ਰਵਾਨਗੀ ਕੇਵਲ ਤਿੰਨ ਤੋਂ ਅਠਾਰਾਂ ਦਿਨਾਂ ਦੇ ਵਿੱਚ ਮਿਲ ਰਹੀ ਹੈ। ਸਿੰਗਲ ਵਿੰਡੋ ਸਿਸਟਮ ਅਤੇ ਫਾਸਟ ਟਰੈਕ ਪੰਜਾਬ ਪੋਰਟਲ ਦੇ ਨਿਵੇਸ਼ ਦੀ ਗਤੀ ਦੋਗੁਣੀ ਕਰ ਦਿੱਤੀ ਗਈ ਹੈ। ਇਸੇ ਨਾਲ ਪੰਜਾਬ ਉਦਯੋਗ ਕ੍ਰਾਂਤੀ ਤਹਿਤ ਬਾਰਾਂ ਨਵੀਆਂ ਪਹਿਲ ਕਦਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਉਦਯੋਗ, ਟੈਕਨੋਲੋਜੀ ਅਤੇ ਖੇਡਾਂ ਅਤੇ ਫਿਲਮ ਸਿਟੀ ਜਿਹੇ ਖੇਤਰਾਂ ਵਿੱਚ ਕ੍ਰਾਂਤੀ ਲਿਆ ਰਹੀਆਂ ਨੇ। ਅੱਜ ਦਾ ਪੰਜਾਬ ਸਿਰਫ ਖੇਤੀਬਾੜੀ ਦਾ ਰਾਜ ਨਹੀਂ, ਸਗੋਂ ਨਿਰਮਾਣ, ਟੈਕਨੋਲੋਜੀ ਅਤੇ ਸੇਵਾਵਾਂ ਦਾ ਉੱਭਰਦਾ ਹੋਇਆ ਕੇਂਦਰ ਬਣ ਚੁੱਕਿਆ ਹੈ। ਇਹ ਉਸ ਮਾਂ ਦੀ ਖੁਸ਼ੀ ਹੈ ਜਿਸ ਨੂੰ ਹੁਣ ਆਪਣੇ ਪੁੱਤਰ ਨੂੰ ਵਿਦੇਸ਼ ਨਹੀਂ ਭੇਜਣਾ ਪਵੇਗਾ ਅਤੇ ਉਸ ਨੌਜਵਾਨ ਦੀ ਜਿੱਤ ਹੈ ਜੋ ਆਪਣੇ ਹੀ ਰਾਜ ਦੇ ਵਿੱਚ ਰੁਜ਼ਗਾਰ ਲੱਭ ਰਿਹਾ ਹੈ। ਪੰਜਾਬ ਹੁਣ ਸਿਰਫ ਅਨਾਜ ਭੰਡਾਰ ਨਹੀਂ, ਸਗੋਂ ਭਾਰਤ ਦੀ ਉਦਯੋਗਿਕ ਧੜਕਣ ਹੈ। ਖੁਸ਼ਹਾਲ, ਪ੍ਰਗਤੀਸ਼ੀਲ ਅਤੇ ਸਵੈ ਨਿਰਭਰ ਪੰਜਾਬ ਦਾ ਚਿੱਤਰ ਹੁਣ ਹਕੀਕਤ ਬਣਦਾ ਜਾ ਰਿਹਾ ਹੈ। ਪੰਜਾਬ ਜੋ ਸਦੀਆਂ ਤੋਂ ਆਪਣੀ ਉਪਜਾਊ ਧਰਤੀ ਅਤੇ ਖੇਤੀ ਲਈ ਮਸ਼ਹੂਰ ਰਿਹਾ, ਹੁਣ ਇੱਕ ਨਵਾਂ ਇਤਿਹਾਸ ਲਿਖ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਹੇਠ ਪੰਜਾਬ ਨੂੰ ਮਿਲਿਆ ਹੈ ਦੇਸ਼ ਦੀ Industrial Capital ਦਾ ਦਰਜਾ। ਹੁਣ ਪੰਜਾਬ ਤੇਜ਼ੀ ਨਾਲ ਭਾਰਤ ਦਾ ਨਵਾਂ ਮੈਨੂਫੈਕਚਰਿੰਗ ਡੈਸਟੀਨੇਸ਼ਨ ਬਣਦਾ ਜਾ ਰਿਹਾ ਹੈ। ਮਾਰਚ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਪੰਜਾਬ ਨੂੰ ਮਿਲੇ ਨੇ ਇੱਕ ਦਸ਼ਮਲਵ ਤੇਈ ਲੱਖ ਕਰੋੜ ਰੁਪਏ ਤੋਂ ਵੱਧ ਦੇ ਨਿਵੇਸ਼ ਦੇ ਪ੍ਰਸਤਾਵ, ਜਿਨ੍ਹਾਂ ਨਾਲ ਚਾਰ ਦਸ਼ਮਲਵ ਸੱਤ ਲੱਖ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲ ਰਹੇ ਨੇ। ਆਈਓਐਲ ਕੈਮੀਕਲਜ਼ ਵੱਲੋਂ ਬਰਨਾਲਾ ਵਿੱਚ ਇੱਕ ਹਜ਼ਾਰ ਇੱਕ ਸੌ ਤੇਤੀ ਕਰੋੜ ਦਾ ਨਿਵੇਸ਼ ਅਤੇ ਅਤੇ ਨੈਸਲੇ, ਕਾਰਗਿਲ, ਡੈਨੋਨ ਵਰਗੀਆਂ ਗਲੋਬਲ ਕੰਪਨੀਆਂ ਦੀ ਹਾਜ਼ਰੀ ਦਰਸਾਉਂਦੀ ਹੈ ਕਿ ਦੁਨੀਆ ਦਾ ਭਰੋਸਾ ਹੁਣ ਪੰਜਾਬ ਦੇ ਉੱਪਰ ਮੁੜ ਤੋਂ ਬਣਨਾ ਸ਼ੁਰੂ ਹੋ ਚੁੱਕਿਆ ਹੈ। ਮਾਨ ਸਰਕਾਰ ਵੱਲੋਂ ਲਾਲ ਫੀਤਾਸ਼ਾਹੀ ਦੀਆਂ ਜ਼ੰਜੀਰਾਂ ਤੋੜ ਕੇ ਕਾਰੋਬਾਰ ਲਈ ਸੌਖੀ ਪ੍ਰਣਾਲੀ ਬਣਾਈ ਗਈ ਹੈ। ਹੁਣ ਨਿਵੇਸ਼ਕਾਂ ਲਈ ਲਾਇਸੈਂਸ ਉੱਤੇ ਪ੍ਰਵਾਨਗੀ ਕੇਵਲ ਤਿੰਨ ਤੋਂ ਅਠਾਰਾਂ ਦਿਨਾਂ ਦੇ ਵਿੱਚ ਮਿਲ ਰਹੀ ਹੈ।
ਸਿੰਗਲ ਵਿੰਡੋ ਸਿਸਟਮ ਅਤੇ ਫਾਸਟ ਟਰੈਕ ਪੰਜਾਬ ਪੋਰਟਲ ਦੇ ਨਿਵੇਸ਼ ਦੀ ਗਤੀ ਦੋਗੁਣੀ ਕਰ ਦਿੱਤੀ ਗਈ ਹੈ। ਇਸੇ ਨਾਲ ਪੰਜਾਬ ਉਦਯੋਗ ਕ੍ਰਾਂਤੀ ਤਹਿਤ ਬਾਰਾਂ ਨਵੀਆਂ ਪਹਿਲ ਕਦਮੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਉਦਯੋਗ, ਟੈਕਨੋਲੋਜੀ ਅਤੇ ਖੇਡਾਂ ਅਤੇ ਫਿਲਮ ਸਿਟੀ ਜਿਹੇ ਖੇਤਰਾਂ ਵਿੱਚ ਕ੍ਰਾਂਤੀ ਲਿਆ ਰਹੀਆਂ ਨੇ। ਅੱਜ ਦਾ ਪੰਜਾਬ ਸਿਰਫ ਖੇਤੀਬਾੜੀ ਦਾ ਰਾਜ ਨਹੀਂ, ਸਗੋਂ ਨਿਰਮਾਣ, ਟੈਕਨੋਲੋਜੀ ਅਤੇ ਸੇਵਾਵਾਂ ਦਾ ਉੱਭਰਦਾ ਹੋਇਆ ਕੇਂਦਰ ਬਣ ਚੁੱਕਿਆ ਹੈ। ਇਹ ਉਸ ਮਾਂ ਦੀ ਖੁਸ਼ੀ ਹੈ ਜਿਸ ਨੂੰ ਹੁਣ ਆਪਣੇ ਪੁੱਤਰ ਨੂੰ ਵਿਦੇਸ਼ ਨਹੀਂ ਭੇਜਣਾ ਪਵੇਗਾ ਅਤੇ ਉਸ ਨੌਜਵਾਨ ਦੀ ਜਿੱਤ ਹੈ ਜੋ ਆਪਣੇ ਹੀ ਰਾਜ ਦੇ ਵਿੱਚ ਰੁਜ਼ਗਾਰ ਲੱਭ ਰਿਹਾ ਹੈ। ਪੰਜਾਬ ਹੁਣ ਸਿਰਫ ਅਨਾਜ ਭੰਡਾਰ ਨਹੀਂ, ਸਗੋਂ ਭਾਰਤ ਦੀ ਉਦਯੋਗਿਕ ਧੜਕਣ ਹੈ। ਖੁਸ਼ਹਾਲ, ਪ੍ਰਗਤੀਸ਼ੀਲ ਅਤੇ ਸਵੈ ਨਿਰਭਰ ਪੰਜਾਬ ਦਾ ਚਿੱਤਰ ਹੁਣ ਹਕੀਕਤ ਬਣਦਾ ਜਾ ਰਿਹਾ ਹੈ।